ਅੰਡੀਸ਼ਰ ਅੱਜ ਜਿਹੜਾ ਰਾਏਪੁਰ ਰੋਟੀ ਕਲੱਬ ਦੀ ਪ੍ਰਾਈਮਰੀ ਤਰਫੋਂ ਤੁਸੀਂ ਇਹ ਕੈਂਪ ਲਾਇਆ ਇਹਦੇ ਬਾਰੇ ਜਾਣਕਾਰੀ ਦਿਓ ਅੱਜ ਰੋਟੀ ਕਲੱਬ ਪ੍ਰਾਈਮ ਵੱਲੋਂ ਵਿਵਲ ਜਨ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਇਸ ਕਲੱਬ ਦੇ ਚੇਅਰਮੈਨ ਸੰਦੀਪ ਸਿੱਕਾ ਜੀ ਕੋ-ਚੇਅਰਮੈਨ ਪੰਕਜ ਮਿੱਤਲ ਜੀ ਤੇ ਰਜੀ ਮਰੋਤਰ ਜੀ ਵੱਲੋਂ ਇਹ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਇਸ ਕੈਂਪ ਵਿੱਚ ਆਯੁਰਵੈਦ ਦਾ ਤੇ ਐਕੂਪੰਕਚਰ ਐਕੂਪ੍ਰੈਸ਼ਰ ਦੇ ਅਕੋਰਡਿੰਗ ਟਰੀਟਮੈਂਟ ਕੀਤੇ ਜਾਂਦੇ ਨੇ ਜੋ ਮਤਲਬ ਹੈ ਐਲੋਪੈਥਿਕ ਜਦੋਂ ਲੋਕ ਟਰੀਟਮੈਂਟ ਕਰਵਾਉਂਦੇ ਨੇ ਇਹ ਉਸ ਤੋਂ ਵੱਧ ਕੇ ਟਰੀਟਮੈਂਟ ਹੈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹ ਕੈਂਪ ਇਸ ਕਰਕੇ ਲਗਾਇਆ ਗਿਆ ਹੈ ਕਿ ਲੋਕਾਂ ਨੂੰ ਆਪਣੇ ਬਿਮਾਰੀਆਂ ਤੋਂ ਰਾਹਤ ਮਿਲੇ ਤੇ ਜਿਵੇਂ ਕਿ ਐਲੋਪੈਥਿਕ ਲੈ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੋਣਾ ਹੋਣ ਪਰ ਕੋਈ ਸਾਈਡ ਇਫੈਕਟ ਜ਼ਰੂਰ ਹੁੰਦੇ ਨੇ ਇਸ ਸਟੇਟਮੈਂਟ ਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਸ਼ਹਿਰ ਦੇ ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲੇ ਤੇ ਅੱਗੇ ਕੈਂਪ ਲਗਾਏ ਗਏ ਆ ਤੇ ਸਾਡੀ ਕੋਸ਼ਿਸ਼ ਰਹੂਗੀ ਇੱਕ ਮਹੀਨੇ ਚ ਦੋ ਵਾਰ ਫ੍ਰੀ ਕੈਂਪ ਜ਼ਰੂਰ ਲਗਾਏ ਜਾਣ। ਠੀਕ ਹੈ। ਤੇ ਇਹ ਜਿਹੜੇ ਡਾਕਟਰ ਸਾਹਿਬ ਆਏ ਹੋਏ ਆ ਇਹ ਇੱਥੇ ਫਿਰ ਵੀ ਆਣਗੇ ਜਾਂ ਕਿਵੇਂ ਡੇਲੀ ਵੀ ਕੋਈ ਕੁਸੀਅਰ ਆਪਣਾ। ਡਾਕਟਰ ਸਾਹਿਬ ਤੁਮਨਾਸ਼ ਸ਼ਰਮਾ ਜੀ ਇਹਨਾਂ ਦਾ ਨਾਮ ਹੈ। ਇਹ ਡੇਲੀ ਇੱਥੇ ਬੈਠਿਆ ਕਰਨਗੇ। ਮਹੀਨੇ ਚ ਦੋ ਦਫਾ ਫ੍ਰੀ ਚੈੱਕਅਪ ਕੈਂਪ ਲੱਗੂਗਾ। ਤੇ ਬਾਕੀ ਇਹਨਾਂ ਦਾ ਜੋ ਮੇਨ ਕਲੀਨਿਕ ਹੈਗਾ ਉਹ ਚੱਲ ਰਿਹਾ ਹੈਗਾ ਜੋ ਪਿਛਲੇ 10-12 ਸਾਲ ਤੋਂ ਉੱਥੇ ਟ੍ਰੀਟਮੈਂਟ ਕਰ ਰਹੇ ਨੇ ਲੋਕਾਂ ਦਾ। ਤੇ ਇਹ ਬਾਕੀ ਟ੍ਰੀਟਮੈਂਟ ਨੂੰ ਦੇ ਦੇਉਂ ਜੋ ਲੋਕਾਂ ਨੂੰ ਬਹੁਤ ਰਾਹਤ ਪਹੁੰਚ ਰਹੀ ਹੈ। ਉਸ ਬਤਲਨ ਦੀ ਸੋਚਿਆ ਗਿਆ ਵੀ ਇਹਨਾਂ ਦਾ ਰਾਜਪਰੇ ਵੀ ਲਿਆ ਕੇ ਉਹਨੂੰ ਬੁਲਾ ਕੇ ਕੈਂਪ ਲਗਾਇਆ ਗਿਆ ਵੀ ਲੋਕੋ ਟ੍ਰੀਟਮੈਂਟ ਹੋਇਆ